ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸੁਮਨ Artistry Sketch ਤੋਂ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੋ ਤੁਸੀਂ ਇੰਨਾ ਸੋਹਣਾ ਰਿਸਪੌਂਸ ਦੇ ਰਹੇ ਹੋ ਤੇ ਸਾਡੇ 1000 ਸਬਸਕ੍ਰਾਈਬਰ ਆਲਰੇਡੀ ਪੂਰੇ ਹੋਣ ਵਾਲੇ ਨੇ। ਸੋ ਜਿਹੜੀ ਅਸੀਂ ਆਪਣੀ ਕਮਿਟਮੈਂਟ ਕੀਤੀ ਸੀ, ਉਹਨੂੰ ਅਸੀਂ ਜ਼ਰੂਰ ਪੂਰਾ ਕਰਾਂਗੇ। ਇਸ ਵੀਕਐਂਡ ਤੇ ਅਸੀਂ ਸੋਚ ਰਹੇ ਹਾਂ। ਸੋ ਅੱਜ ਆਪਣੇ ਸੂਟ ਬਣ ਕੇ ਜਾ ਰਹੇ ਸੀ। ਈਵਨ ਮੇਰੇ ਦੋ ਤਿੰਨ ਸੂਟ ਨਵੇਂ ਆਰਡਰ ਲਈ ਆਏ ਨੇ, ਸੋ ਮੈਂ ਉਹ ਤੁਹਾਨੂੰ ਦਿਖਾ ਰਹੀ ਹਾਂ। ਸਾਡਾ ਸਭ ਤੋਂ ਪਿਆਰਾ ਸੂਟ, ਐਕਚੁਅਲੀ ਇਹ ਸੂਟ ਦੇ ਇੰਨੇ ਜ਼ਿਆਦਾ ਆਰਡਰ ਸੀ, ਈਵਨ ਹੁਣ ਵੀ ਇਹਦੀ ਇਨਕੁਆਇਰੀ ਆ ਰਹੀ ਆ। ਸੋ ਅਸੀਂ ਥੈਂਕਫੁਲ ਹਾਂ, ਬਟ ਸੌਰੀ, ਹੁਣ ਇਹ ਸੂਟ ਨਹੀਂ ਮਿਲਣੇ। ਨੀਅਰ ਅਬਾਊਟ ਅਸੀਂ 5 ਸੂਟ ਇਹਦੇ ਸੇਲ ਕਰ ਚੁੱਕੇ ਹਾਂ ਤੇ ਹੁਣ ਇਹਦਾ ਮੈਨੂੰ ਮਿਲ ਨਹੀਂ ਰਿਹਾ ਸਟਾਕ, ਮੈਂ ਕਾਫੀ ਜਗ੍ਹਾ ਤੋਂ ਪਤਾ ਕਰ ਲਿਆ। ਸੋ ਇਹ ਸੂਟ ਬਣ ਕੇ ਰੈਡੀ ਹੋ ਗਿਆ। ਇਹ ਅਸੀਂ ਡਿਸਪੈਚ ਵੀ ਕਰਾਏ, ਈਵਨ ਕੈਨੇਡਾ, ਅਮਰੀਕਾ ਤੋਂ ਇਹਦੇ ਆਰਡਰ ਸੀ, 2-3 ਸੂਟ ਉਧਰ ਵੀ ਜਾ ਚੁੱਕੇ ਨੇ ਇਹ। ਸੋ ਇਹ ਇਹਨਾਂ ਦਾ ਡਿਜ਼ਾਈਨ ਇਹਨਾਂ ਨੇ ਖੁਦ ਭੇਜਿਆ ਸੀ ਵੀ ਸਾਨੂੰ ਇਸ ਡਿਜ਼ਾਈਨਿੰਗ ਦੇ ਅਕੋਰਡਿੰਗ ਰੈਡੀ ਕਰ ਦਿਓ। ਸਿੰਪਲ ਇਹਦੇ ਨਾਲ ਬਾਟਮ ਬਣੀ ਹੈ। ਦੁਪੱਟਾ ਤੁਸੀਂ ਆਲਰੇਡੀ ਇਹਦਾ ਦੇਖਿਆ ਹੋਇਆ, ਬਹੁਤ ਹੀ ਪਿਆਰਾ, ਬਹੁਤ ਹੀ ਪਿਆਰਾ ਸੂਟ ਬਣਿਆ ਇਹ। ਇਹ ਦੋ ਤਿੰਨ ਡਿਜ਼ਾਈਨਿੰਗ ਨਾਲ ਬਣ ਗਿਆ, ਬਟ ਆਰਡਰ ਜ਼ਿਆਦਾ ਹੋਣ ਕਰਕੇ ਬਾਕੀ ਦੇ ਸੂਟ ਦਿਖਾ ਨਹੀਂ ਪਾਏ। ਸੋ ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਊ। ਜਿਨ੍ਹਾਂ ਕੋਲ ਗਿਆ ਉਹਨਾਂ ਨੂੰ ਕਾਫੀ ਪਸੰਦ ਆਇਆ ਤੇ ਉਹਨਾਂ ਨੇ ਕਾਫੀ ਪੋਜ਼ਿਟਿਵ ਰਿਸਪੌਂਸ ਦਿੱਤਾ ਇਹਦਾ। ਬਟ ਸੌਰੀ, ਹੁਣ ਇਹ ਆਰਡਰ ਨਹੀਂ ਮਿਲਣਾ ਮੈਨੂੰ। ਅੱਜ ਵੀ ਈਵਨ ਇਹਦੀ ਸੇਮ ਇਨਕੁਆਰੀ ਆਈ ਹੈ, ਸੋ ਇਹ ਸੂਟ ਹੁਣ ਨਹੀਂ ਮਿਲ ਸਕਦਾ। ਹਾਂਜੀ, ਸਾਡਾ ਨੈਕਸਟ ਸੂਟ ਬਹੁਤ ਹੀ ਪਿਆਰਾ। ਇਹ ਫੈਬਰਿਕ ਕਰੇਪ ਫੈਬਰਿਕ ਹੈ, ਉਹਦੇ ਉੱਤੇ ਐਮਬ੍ਰੋਇਡਰੀ ਹੋਈ ਹੋਈ ਹੈ, ਈਵਨ ਹੈਂਡ ਵਰਕ ਹੋਇਆ ਹੋਇਆ, ਕੱਟ ਦਾਣੇ ਦਾ ਵਰਕ ਬਹੁਤ ਸੋਹਣਾ ਹੋਇਆ, ਸਿੱਪੀ ਵਰਕ ਹੋਇਆ ਇਹਦੇ ਤੇ। ਇਹਦਾ ਅਸੀਂ ਬੈਕ ਨੈਕ ਤੇ ਡਿਜ਼ਾਈਨਿੰਗ ਕੀਤੀ ਹੈ, ਪਲੱਸ ਇਹਦੇ ਲਟਕਣ ਲੱਗੇ ਨੇ ਬਹੁਤ ਹੀ ਪਿਆਰੇ। ਇਹਦੇ ਨਾਲ ਬਹੁਤ ਸੋਹਣਾ ਅੰਬ੍ਰੇਲਾ ਸ਼ਰਾਰਾ ਬਣਿਆ। ਸੋ ਲੈਸ ਨਾਲ ਉਹਦੀ ਫਿਨਿਸ਼ਿੰਗ ਹੋਈ ਹੈ ਤੇ ਇਹਦੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਮਕੈਸ਼ ਵਰਕ ਵਾਲਾ, ਤੇ ਉਹਦੀ ਵੀ ਆਪਾਂ ਨੇ ਲੈਸ ਨਾਲ ਫਿਨਿਸ਼ਿੰਗ ਕੀਤੀ ਹੈ, ਤੁਸੀਂ ਦੇਖ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ। ਇਹਦੇ ਵਿੱਚ ਐਕਚੁਅਲੀ ਇਹ ਪ੍ਰਿੰਟ ਦੇ ਵਿੱਚ ਦੋ ਤਿੰਨ ਸ਼ੇਡ ਹੈਗੇ ਆ। ਜੇਕਰ ਮੈਨੂੰ ਟਾਈਮ ਲੱਗਿਆ ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਊਂਗੀ। ਜੇਕਰ ਕਿਸੇ ਭੈਣ ਨੇ ਆਰਡਰ ਪਲੇਸ ਕਰਨਾ ਹੋਇਆ ਤਾਂ ਉਹ ਮੇਰੇ WhatsApp ਤੇ ਕੰਟੈਕਟ ਕਰ ਸਕਦੇ ਨੇ।
ਤੁਸੀਂ ਆਪਣੇ ਅਕੋਰਡਿੰਗ, ਆਪਣੀ ਡਿਜ਼ਾਈਨਿੰਗ ਦੇ ਅਕੋਰਡਿੰਗ ਸੂਟ ਰੈਡੀ ਕਰਵਾ ਸਕਦੇ ਹੋ, ਜੋ ਵੀ ਤੁਹਾਨੂੰ ਜਿੱਦਾਂ ਦਾ ਵੀ ਡਿਜ਼ਾਈਨ ਪਸੰਦ ਹੈ। ਹਾਂਜੀ, ਇਹ ਸਾਡਾ ਹੈਂਡ ਵਰਕ ਤੇ ਸੂਟ ਬਣ ਕੇ ਜਾ ਰਿਹਾ, ਬਹੁਤ ਹੀ ਪਿਆਰਾ। ਇਹਦੀ ਡਿਜ਼ਾਈਨਿੰਗ ਬਹੁਤ ਪਿਆਰੀ ਹੋਈ ਹੈ। ਇਹ ਸ਼ਿਮਰ ਦਾ ਫੈਬਰਿਕ ਹੈ। ਸੋ ਤੁਸੀਂ ਦੇਖ ਸਕਦੇ ਹੋ, ਸ਼ਿਮਰ ਦੇ ਫੈਬਰਿਕ ਤੇ ਸੈਲਫ ਪ੍ਰਿੰਟਿੰਗ ਹੈ, ਪਲੱਸ ਉੱਪਰ ਇਹਦੇ ਹੈਂਡ ਵਰਕ ਹੋਇਆ, ਸਾਰੀ 'ਚ ਬੂਟੀ ਹੈ। ਪੈਨਲ ਦੇ ਵਿੱਚ ਇਹਦੇ ਮੋਤੀ ਵਾਲੀ ਲੈਸ ਜਾ ਰਹੀ। ਇਹਦੇ ਨਾਲ ਜਿਹੜੀਆਂ ਇਹਦੀਆਂ ਸਲੀਵਸ ਨੇ, ਬਹੁਤ ਪਿਆਰੀਆਂ ਬਣੀਆਂ ਨੇ। ਸਲੀਵਸ ਉੱਤੇ ਹੈਵੀ ਵਰਕ ਹੋਇਆ। ਸੋ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਇਹਦੀ ਲੁੱਕ ਦਿਖਾ ਦਿੰਦੀ ਹਾਂ। ਬਹੁਤ ਹੀ ਗ੍ਰੇਸਫੁਲ। ਤੁਸੀਂ ਫਲਾਵਰ ਦੇਖ ਸਕਦੇ ਹੋ, ਕਿੰਨਾ ਪਫੀ ਜਿਹਾ ਫਲਾਵਰ ਇਹਦਾ ਫਲਾਵਰ ਬਣਿਆ। ਸੋ ਇਹਦੇ ਨਾਲ ਅਸੀਂ ਲਟਕਣ ਲਗਾਏ ਨੇ। ਇਹਦਾ ਨੈਕ ਡਿਜ਼ਾਈਨ ਵੀ ਬਹੁਤ ਪਿਆਰਾ, ਬੈਕ ਨੈਕ। ਇਹਦੀ ਥੋੜੀ ਸ਼ੇਪ ਚੇਂਜ ਕੀਤੀ ਹੈ। ਸੋ ਇਹ ਗੜਬਾ ਨਹੀਂ ਹੈ, ਇਹ it's like this. ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਊਗਾ। ਇਹਦੀ ਬਾਟਮ ਵੀ ਬੜੀ ਪਿਆਰੀ ਬਣੀ ਹੈ। ਸਟ੍ਰੇਟ ਸਲਵਾਰ ਹੈ ਇਹਦੀ ਤੇ ਸੇਮ ਜੋ ਆਪਾਂ ਨੇ ਸਲੀਵਸ ਤੇ ਬਣਾਇਆ, ਉਹ ਸੇਮ ਐਮਬ੍ਰੋਇਡਰੀ ਇਹਦੀ ਸਲਵਾਰ ਦੀ ਮੋਰੀ ਤੇ ਹੋਈ ਹੈ। ਤੁਸੀਂ ਕੰਮ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਵਰਕ ਹੋਇਆ। ਇਹਦਾ ਦੁਪੱਟਾ ਵੀ ਬਹੁਤ ਪਿਆਰਾ, ਔਰਗੈਂਜ਼ਾ ਦਾ ਦੁਪੱਟਾ। ਸੇਮ ਬੂਟੀ ਜੋ ਸ਼ਰਟ 'ਚ ਆਪਾਂ ਨੇ ਦੁਪੱਟੇ 'ਚ ਪਾਈ ਹੈ, ਪਲੱਸ ਸਾਈਡ ਤੇ ਇਹਦੀ ਲੈਸ ਨਾਲ ਫਿਨਿਸ਼ਿੰਗ ਕੀਤੀ ਹੈ। ਸੋ ਜੇਕਰ ਤੁਸੀਂ ਕਿਸੇ ਪ੍ਰਿੰਟ ਦੇ ਵਿੱਚ, ਇਹ ਥੋੜਾ ਹਟ ਕੇ ਕਨਸੈਪਟ ਸੀਗਾ। ਮੋਸਟਲੀ ਕੀ ਹੁੰਦਾ ਗਾ, ਜਿਹੜੀ ਆਪਾਂ ਹੈਂਡ ਵਰਕ ਕਰਾਉਂਦੇ ਆ ਉਹ ਪਲੇਨ ਫੈਬਰਿਕ ਤੇ ਹੁੰਦਾ। ਸੋ ਆਪਾਂ ਸੈਲਫ ਪ੍ਰਿੰਟ ਦੇ ਉੱਤੇ ਵੀ ਜੇ ਹੈਂਡ ਵਰਕ ਕਰਾਉਂਦੇ ਤਾਂ ਉਹ ਵੀ ਬਹੁਤ ਗ੍ਰੇਸਫੁਲ ਬਣਦੀ ਹੈ ਸੂਟ ਦੀ। ਇਹ ਜਦੋਂ ਇਹਦੀ ਪਿਕਚਰਸ ਆ ਗਈਆਂ ਤਾਂ ਮੈਂ ਟਰਾਈ ਕਰੂੰਗੀ ਤੁਹਾਨੂੰ ਸ਼ੇਅਰ ਕਰਾਂ। ਓਵਰਆਲ ਸੂਟ ਬਹੁਤ ਪਿਆਰਾ ਬਣਿਆ ਇਹ। ਹਾਂਜੀ, ਹੁਣ ਸਾਡੇ ਇਹ ਸੂਟ ਬਣਨਗੇ ਆਉਣ ਵਾਲੇ ਦਿਨਾਂ ਦੇ ਵਿੱਚ। ਸੋ ਮੈਂ ਤੁਹਾਡੇ ਨਾਲ ਡਿਟੇਲਿੰਗ ਸ਼ੇਅਰ ਕਰਦੀ ਹਾਂ। ਇਹ ਟਿਸ਼ੂ ਦੇ ਸੂਟ ਬਣੇ ਨੇ, ਇਹ ਵੀ ਸ਼ਿਮਰ ਹੀ ਹੈ, ਤੁਸੀਂ ਦੇਖ ਸਕਦੇ ਹੋ। ਇਹਦਾ ਨੈਕ ਆਏਗਾ, ਬਹੁਤ ਹੀ ਪਿਆਰਾ ਦਬਕੇ ਦਾ ਵਰਕ ਹੋਇਆ ਇਹਦੇ ਚ ਸਾਰੇ ਦਾ ਸਾਰਾ, ਨਾਲ ਪਰਲਸ ਨੇਗੇ, ਸੋ ਜਿਹਦੇ ਨਾਲ ਉਹਦੀ ਗ੍ਰੇਸ ਵੱਧ ਰਹੀ ਹੈ। ਪਲੱਸ ਇਹਦਾ ਤੁਸੀਂ ਘੇਰਾ ਦੇਖੋ ਕਿੰਨਾ ਗ੍ਰੇਸਫੁਲ ਹੈ, ਜਸਟ ਵਾਓ। ਫਲਾਵਰ ਦੀ ਫਿਨਿਸ਼ਿੰਗ ਦੇਖੋ ਤੁਸੀਂ, ਇਹ ਸਾਰੀ ਦਬਕੇ ਨਾਲ ਹੋਈ ਹੈ। ਹੁਣ ਜਿਹੜੀ ਇਹਦੀ ਸਭ ਤੋਂ ਵਧੀਆ ਚੀਜ਼ ਹੈ ਉਹਦੀਆਂ ਸਲੀਵਸ, ਇਹਦੀਆਂ ਕੱਟ ਵਾਲੀਆਂ ਸਲੀਵਸ ਬਣਨਗੀਆਂ, ਬਹੁਤ ਹੀ ਪਿਆਰੀਆਂ। ਇੱਥੇ ਕੱਟ ਆਏਗਾ। ਸੋ ਇਹ ਜਦੋਂ ਰੈਡੀ ਹੋ ਗਿਆ ਸੂਟ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰਾਂਗੀ।
ਸੋ ਓਵਰਆਲ ਸੂਟ ਦੀ ਗੈਟਅਪ ਤੁਸੀਂ ਦੇਖ ਸਕਦੇ ਹੋ। ਮੇਰੀਆਂ ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਤੁਸੀਂ ਰੇਟ ਜ਼ਰੂਰ ਦੱਸਿਆ ਕਰੋ। ਐਕਚੁਅਲੀ ਰੇਟ ਦਾ ਕੀ ਹੁੰਦਾ ਗਾ, ਹਰ ਇੱਕ ਫੈਬਰਿਕ ਦਾ, ਜਿਵੇਂ ਲਾਈਕ ਕਿਸੇ ਦਾ ਬਜਟ, ਜਿੰਨਾ ਬਜਟ ਆ ਉਹਦੇ ਅਕੋਰਡਿੰਗ ਅਸੀਂ ਰੈਡੀ ਕਰ ਸਕਦੇ ਹਾਂ। ਸੋ ਰੇਟ ਮੈਂ ਤਾਂ ਨਹੀਂ ਦੱਸਦੀ ਹੈਗੀ, ਹਰੇਕ ਡਿਜ਼ਾਈਨਿੰਗ ਦਾ ਅਲੱਗ-ਅਲੱਗ ਹੁੰਦਾ। ਫੈਬਰਿਕ 'ਤੇ ਵੀ ਡਿਪੈਂਡ ਕਰਦਾ, ਜਿਵੇਂ ਲਾਈਕ ਆਪਾਂ ਕਿਹੜੇ ਫੈਬਰਿਕ 'ਤੇ ਸੂਟ ਰੈਡੀ ਕਰ ਰਹੇ ਹਾਂ। ਹਾਂਜੀ, ਇਹ ਵੀ ਸੂਟ ਆਪਣਾ ਆਉਣ ਵਾਲੇ ਦਿਨਾਂ ਵਿੱਚ ਰੈਡੀ ਹੋਏਗਾ। ਬਹੁਤ ਹੀ ਪਿਆਰਾ ਸ਼ਿਮਰ ਦੀ ਸ਼ਰਟ ਹੈ ਸੈਲਫ ਦੇ ਵਿੱਚ, ਸਾਰੀ ਸ਼ਰਟ ਦੇ ਵਿੱਚ ਬੂਟੀ ਹੈ, ਪਲੱਸ ਇਹਦਾ ਘੇਰਾ ਬਹੁਤ ਪਿਆਰਾ ਬਣਿਆ। ਤੁਸੀਂ ਕੰਮ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਕੋਈ ਕੰਪਲੇਂਟ ਨਹੀਂ ਆਏਗੀ। ਈਵਨ ਜੋ ਤੁਸੀਂ ਡਿਜ਼ਾਈਨਿੰਗ ਭੇਜੋਗੇ ਉਹ ਐਜ਼ it is design ਬਣੇਗਾ। ਇਹਦੀਆਂ ਸਲੀਵਸ ਸਿੰਪਲ ਨੇ, ਉੱਪਰ ਤੱਕ ਬੂਟੀ ਆਏਗੀ, ਫਰੰਟ ਤੇ ਆਪਾਂ ਨੇ ਇੱਕ ਲਾਈਨ ਦਿੱਤੀ ਹੈ। ਇਹਦੀ ਬਾਟਮ ਬਹੁਤ ਪਿਆਰੀ ਹੈ, ਹੈਵੀ ਬਾਟਮ ਆਏਗੀ ਇਹਦੀ, ਸਟ੍ਰੇਟ ਸਲਵਾਰ ਹੀ ਬਣਨੀ ਹੈ ਵੀ। ਪਲੱਸ ਇਹਦਾ ਦੁਪੱਟਾ ਜਿਹੜਾ ਚਿਨੌਨ ਦਾ ਦੁਪੱਟਾ, ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ। ਇਹ ਕੰਪਲੀਟ ਸੂਟ ਰੈਡੀ ਹੋ ਕੇ ਨੀਅਰ ਅਬਾਊਟ ਆਪਾਂ ਨੂੰ 8,500 'ਚ ਪੈ ਜਾਣਾ ਹੈ। ਹਾਂਜੀ, ਅੱਜ ਦਾ ਸਾਡਾ ਲਾਸਟ ਸੂਟ ਬਹੁਤ ਹੀ ਪਿਆਰਾ, ਪੈਨਲ ਦੇ ਵਿੱਚ ਵਰਕ ਆਏਗਾ ਇਹਦੇ ਘੇਰੇ ਤੇ, ਬਹੁਤ ਹੀ ਸੋਹਣਾ। ਇਹ ਐਕਚੁਅਲੀ ਮਸ਼ੀਨ ਵਰਕ ਦੇ ਨਾਲ ਆਪਾਂ ਹਲਕਾ ਜਿਹਾ ਹੈਂਡ ਟੱਚ ਦਿੱਤਾ, ਜਿਹਦੇ ਨਾਲ ਇਹਦੀ ਗ੍ਰੇਸ ਆ ਰਹੀ ਹੈ। ਇਹਦੀਆਂ ਸਲੀਵਸ ਤੇ ਡਿਜ਼ਾਈਨਿੰਗ ਆਏਗੀ। ਸੋ ਇਹਦੇ ਨਾਲ ਆਪਾਂ ਕੰਟਰਾਸਟ ਦੁਪੱਟਾ ਵੀ ਕਰ ਸਕਦੇ ਹਾਂ, ਪਿੰਕ ਦੁਪੱਟਾ ਵੀ ਕਰ ਸਕਦੇ ਹਾਂ, ਸੇਮ ਦੁਪੱਟਾ ਕਰਕੇ ਪਿੰਕ ਦਾ ਆਪਾਂ ਲੈਸ ਨਾਲ ਫਿਨਿਸ਼ਿੰਗ ਕਰ ਸਕਦੇ ਹਾਂ। ਸੋ ਜੇਕਰ ਤੁਸੀਂ ਵੀ ਆਪਣੇ ਇਦਾਂ ਦੇ ਸੋਹਣੇ ਸੋਹਣੇ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਕਰੋ। ਪਲੀਜ਼ ਸਾਡਾ ਪੇਜ ਆਪਣੇ ਸਾਰੇ ਰਿਲੇਟਿਵਸ ਨਾਲ, ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰੋ ਤੇ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰੋ। Thank you.